ਅੱਜ ਅਸੀਂ ਕਮਿਸ਼ਨਰ ਸਾਹਿਬ ਦੇ ਆਫਿਸ ਆਏ ਸੀਗੇ। ਬੀਤੇ ਸਮੇਂ ਦੇ ਵਿੱਚ ਇੱਕ ਜਾਗਰਣ ਸਿੰਗਰ ਹੈਗਾ ਵਾ, ਹਿੰਦੂ ਜਾਗਰਣ ਸਿੰਗਰ ਕਨ੍ਹਈਆ ਲਾਲ miital, ਜੋ ਕਿ ਪਹਿਲੇ ਵੀ ਮਸੀਹ ਕੌਮ ਦੇ ਪ੍ਰਤੀ ਭੱਦੀ ਸ਼ਬਦਾਵਲੀ ਬੋਲ ਕੇ ਸੁਰਖੀਆਂ ਦੇ ਵਿੱਚ ਆਂਦਾ ਵਾ, ਤੇ ਬੀਤੇ ਸਮੇਂ ਦੇ ਵਿੱਚ ਚਾਰ ਮਈ ਨੂੰ ਜਿਹੜਾ ਇੱਥੇ ਵਿੱਚ ਉਹਨਾਂ ਨੇ ਮਸੀਹ ਭਾਈਚਾਰੇ ਬਾਰੇ ਗਲਤ ਬੋਲਿਆ ਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਮੰਦਰਾਂ ਲਈ ਵੀ ਜਗ੍ਹਾ ਹੈਗੀ ਆ, ਗੁਰਦੁਆਰਾ ਸਾਹਿਬ ਲਈ ਵੀ ਜਗ੍ਹਾ ਹੈਗੀ, ਬਟ ਚਰਚਾਂ ਲਈ ਇੱਥੇ ਕੋਈ ਜਗ੍ਹਾ ਦੇ ਜਗ੍ਹਾ ਨਹੀਂ ਹੈਗੀ। ਇਸ ਸੰਬੰਧ ਦੇ ਵਿੱਚ ਅਸੀਂ ਸੀਪੀ ਸਾਹਿਬ ਦੇ ਆਫਿਸ ਆਏ ਸੀ। ਬਸ ਹੁਣ ਆ।
मैं अगर कह रहा हूं तो पंजाब में ज्यादा से ज्यादा मंदिर बने, ज्यादा से ज्यादा गुरुद्वारे बने, यहां ज्यादा से ज्यादा चर्च बनने की जगह नहीं है। जो राम को लाए हैं हम उनको लाएंगे, जो राम को लाए हैं हम उनको लाएंगे।
आपका नाम जी पहले।
ਮੇਰਾ ਨਾਮ ਅਰੁਣ ਹੈਨਰੀ ਹੈ ਜੀ, ਮੈਂ ਪ੍ਰਧਾਨ ਆ ਆਲ christan ਫੈਡਰੇਸ਼ਨ ਦਾ। ਮੇਰੇ ਨਾਲ ਰਾਹੁਲ ਮਸੀਹ ਜੀ ਆ, ਇਹ ਵੀ ਯੂਥ ਲੀਡਰ ਨੇ ਸਾਡੇ।
ਸਰ, ਆਏ ਕਿੱਥੇ ਹੋ, ਕਾਹਦੇ ਲਈ ਆਏ ਹੋ?
तो आज क्या कम कहाँ पर आए हैं और किस क्या कंप्लेंट दी है आपने?
ਅੱਜ ਅਸੀਂ ਲੁਧਿਆਣਾ ਕਮਿਸ਼ਨਰ ਆਫਿਸ ਆਏ ਸੀਗੇ ਤੇ ਮੈਡਮ ਗੁਰਪ੍ਰੀਤ ਜੀ ਨੂੰ ਮਿਲੇ ਜਿਹੜੇ ਹੈੱਡਕੁਆਟਰ ਨੇ, ਤੇ ਅਸੀਂ ਸਾਡੀ ਜਿਹੜੀ ਕੰਪਲੇਂਟ ਆ ਉਹ ਕਨ੍ਹਈਆ ਲਾਲ miital ਆ, ਇੱਕ ਸ਼ਖਸ ਜੋ ਕਿ ਇੱਕ ਹਿੰਦੂ ਜਾਗਰਣ ਸਿੰਗਰ ਆ, ਤੇ ਉਹ ਪਹਿਲੇ ਵੀ ਮਸੀਹ ਭਾਈਚਾਰੇ ਵਾਲੇ ਬਾਰੇ ਬੋਲਿਆ। ਉਹਨੇ ਪਿਛਲੇ ਸਾਲ ਵੀ ਬੋਲਿਆ ਸੀਗਾ, ਤੇ ਜਦੋਂ ਸਾਡੇ ਭਾਈਚਾਰੇ ਨੇ ਉਹਨਾਂ ਦਾ ਅਗੇਂਸਟ ਕੰਪਲੇਂਟ ਕਰਾਈ ਸੀਗੀ ਤੇ ਉਦੋਂ ਵੀ ਮਾਫੀਆਂ ਮੰਗਦਾ ਸੀਗਾ। ਸਾਡੇ ਕੋਲ ਵੀਡੀਓ ਵੀ ਹੈਗੀ ਆ ਕਿ ਮੈਂ ਅੱਗੇ ਤੋਂ ਨਹੀਂ ਬੋਲੂੰਗਾ, ਪਰ ਹਲੇ ਵੀ ਆਪਣੇ ਨਫ਼ਰਤੀ ਬਿਆਨ ਆ ਜਿਹੜੇ ਉਹਨਾਂ ਨੇ ਆਪਣੇ ਜਾਰੀ ਰੱਖੇ ਹੋਏ ਨੇ। ਆ ਚਾਰ ਮਈ ਨੂੰ ਲੁਧਿਆਣੇ ਦੇ ਵਿੱਚ ਜਾਗਰਣ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਥੇ ਪੰਜਾਬ ਦੇ ਵਿੱਚ ਮੰਦਰਾਂ ਲਈ ਵੀ ਜਗ੍ਹਾ ਵਾ, ਆਪਣਾ ਗੁਰਦੁਆਰੇ ਲਈ ਵੀ ਜਗ੍ਹਾ ਵਾ, ਪਰ ਚਰਚਾਂ ਲਈ ਇੱਥੇ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਆ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਗੱਲ, ਜਿਹੜੇ ਇੱਥੇ ਦੇ ਮਸੀਹ ਭਾਈਚਾਰਾ ਵਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ, ਕੀ ਉਹ ਇਸ ਦੇਸ਼ ਦੇ ਨਾਲ ਪਿਆਰ ਨਹੀਂ ਕਰਦੇ? ਜਦੋਂ ਇੱਥੇ ਸਾਡਾ ਸੰਵਿਧਾਨ ਸਾਨੂੰ ਅਲਾਓ ਕਰਦਾ ਵਾ ਕਿ ਅਸੀਂ ਆਪਣੇ ਧਰਮ ਲਈ ਪ੍ਰਚਾਰ ਕਰ ਸਕਦੇ ਹਾਂ, ਆਪਣੇ ਧਰਮ ਲਈ ਸਭ ਕੁਝ ਕਰ ਸਕਦੇ ਹਾਂ, ਤੇ ਇਹ ਕੌਣ ਹੁੰਦਾ ਵਾ ਇੱਦਾਂ ਲੋਕਾਂ ਨੂੰ ਭੜਕਾਉਣ ਵਾਲਾ ਕਿ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਇਹੋ ਜਿਹੇ ਲੋਕ? ਤੇ ਇਹ ਦੇਖੋ, ਇਹ ਰਾਮ ਜੀ ਦੇ ਨਾਮ ਦੇ ਉੱਤੇ ਉੱਥੇ ਵੋਟਾਂ ਮੰਗ ਰਿਹਾ ਕਿ ਜੋ ਰਾਮ ਕੋ ਲਾਏ ਹਮ ਉਨਕੋ ਵੀ ਲਾਏਂਗੇ। ਤੇ ਮੈਂ election ਕਮਿਸ਼ਨ ਅੱਗੇ ਵੀ ਆਪਣੀ ਗੁਜ਼ਾਰਿਸ਼ ਕਰਦਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਬੈਨ ਲਾਇਆ ਜਾਵੇ ਤਾਂ ਕਿ ਚੋਣ ਜਾਬਤੇ ਦੇ ਵਿੱਚ ਇਹ ਧਰਮ ਦੇ ਨਾਮ 'ਤੇ ਵੋਟਾਂ ਨਹੀਂ ਮੰਗ ਸਕਦੇ, ਕਿਉਂਕਿ ਉਸ ਜਿਸ ਜਿਸ ਟਾਈਮ 'ਤੇ ਇਹ ਗੱਲਾਂ ਕਰ ਰਹੇ ਸੀਗੇ, ਮੈਂਬਰ ਪਾਰਲੀਮੈਂਟ ਜਿਹੜੇ ਰਹੇ ਨੇ ਆਪਣੇ bjp ਦੇ ਹੁਣ ਉਮੀਦਵਾਰ ਨੇ ravneetbittu ਜੀ ਉੱਥੇ ਸੀਗੇ, ਰਾਜਾ ਵੜਿੰਗ ਜੀ ਉੱਥੇ ਸੀਗੇ। ਸਾਨੂੰ ਇਹ ਇਹ ਬੜੀ ਨਮੋਸ਼ੀ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਦੋ ਦੋ ਵੱਡੀਆਂ ਪਾਰਟੀਆਂ ਦੇ ਕੈਂਡੀਡੇਟ ਉੱਥੇ ਹੋਣ ਦੇ ਬਾਵਜੂਦ ਵੀ ਕਿਸੇ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ, ਕਿਉਂਕਿ ਸਾਡੀ ਵੀ ਜੇ ਅੱਜ ਦੇਖੀ ਜਾਵੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਆਬਾਦੀ ਆ ਅਤੇ ਲੁਧਿਆਣੇ ਦੇ ਵਿੱਚ ਵੀ ਘੱਟੋ ਘੱਟ ਅਸੀਂ ਡੇਢ ਦੋ ਲੱਖ ਤੋਂ ਉੱਤੇ ਆਬਾਦੀ ਦੇ ਨਾਲ ਅਸੀਂ ਇੱਥੇ ਰਹਿ ਰਹੇ ਹਾਂ ਅਤੇ ਸਾਡੇ ਨਾਲ ਇੱਦਾਂ ਦਾ ਵਿਤਕਰਾ ਕੀਤਾ ਜਾ ਰਿਹਾ। ਦੋ ਦੋ ਪਾਰਟੀਆਂ ਦੇ ਨੁਮਾਇੰਦੇ ਉੱਥੇ ਸੀਗੇ, ਕਿਸੇ ਨੇ ਵੀ ਨਾ ਪਹਿਲੇ ਨਾ ਉਦੋਂ ਅਤੇ ਨਾ ਹੁਣ ਤੱਕ ਕਿਸੇ ਨੇ ਬਿਆਨ ਦਿੱਤਾ ਕਿ ਅਸੀਂ ਕਨ੍ਹਈਆ miital ਦੇ ਇਸ ਬਿਆਨ ਦੇ ਖਿਲਾਫ ਆ, ਕਿ ਅਸੀਂ ਹਰੇਕ ਭਾਈਚਾਰੇ ਦੇ ਨਾਲ ਰਲ ਕੇ ਚੱਲਣਾ। ਮਸੀਹ ਭਾਈਚਾਰਾ ਹਮੇਸ਼ਾ ਹੀ ਕਾਂਗਰਸ ਨੂੰ ਵੋਟਾਂ ਪਾਉਂਦਾ ਰਿਹਾ, ਪਰ ਹਾਲੇ ਤੱਕ ਕਾਂਗਰਸ ਪਾਰਟੀ ਦੇ ਵੀ ਕਿਸੇ ਨੁਮਾਇੰਦੇ ਨੇ, ਨਾ ਤਾਂ ਰਾਜਾ ਵੜਿੰਗ ਨੇ ਤਾਂ ਨਾ ਹੀ ਹੋਰ ਕਿਸੇ ਨੁਮਾਇੰਦੇ ਨੇ ਇਹ ਸਾਡਾ ਪੱਖ ਲਿੱਤਾ ਅਤੇ ਨਾ ਹੀ ਸਾਡੇ ਹੱਕ ਦੇ ਵਿੱਚ ਕੋਈ ਗੱਲ ਕੀਤੀ ਆ ਕਿ ਜਿਹਦੇ ਨਾਲ ਮਸੀਹ ਭਾਈਚਾਰੇ ਨੂੰ ਥੋੜ੍ਹੀ ਸਪੋਰਟ ਹੋਵੇ। ਪਰ ਮੈਂ ਉਹਨਾਂ ਨੂੰ, ਵੜਿੰਗ ਸਾਹਿਬ ਨੂੰ ਵੀ ਅਤੇ ਬਿੱਟੂ ਸਾਹਿਬ ਨੂੰ ਵੀ ਕਹਿ ਦੇਣਾ ਚਾਹੁੰਦਾ ਵਾਂ ਕਿ ਮਸੀਹ ਭਾਈਚਾਰਾ ਬਹੁਤ ਵੱਡੀ ਤਾਦਾਦ ਦੇ ਵਿੱਚ ਰਹਿੰਦਾ ਵਾ ਅਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪਵੇਗਾ।
ਸਰ, ਕੀ ਲੱਗਦਾ ਉਹਨਾਂ ਨੇ ਬਿਆਨ ਕਿਉਂ ਦਿੱਤਾ?
ਤੇ christan
ਸਰ, ਉਹਨੂੰ ਨਫ਼ਰਤ, ਕੰਮ ਕੀ ਹੈ? ਨਫ਼ਰਤ ਫੈਲਾਉਣਾ। ਪਹਿਲੇ ਵੀ ਇੱਦਾਂ ਹੀ ਉਹਨਾਂ ਨੇ ਪਿਛਲੇ ਸਾਲ ਵੀ ਕੀਤਾ, ਉਦੋਂ ਤੱਕ ਘੀਸੀਆਂ ਕੱਢਦਾ ਫਿਰਦਾ ਸੀ ਮਸੀਹ ਭਾਈਚਾਰੇ ਦੀਆਂ ਕਿ ਯਾਰ ਮੇਰੇ 'ਤੇ ਪਰਚਾ ਨਾ ਕਰਾਓ, ਸਾਡੇ ਕੋਲ ਵੀਡੀਓ ਆ, ਅਤੇ ਅਸੀਂ ਉਦੋਂ ਵੀ ਮਾਫੀ ਮੰਗਦਾ ਫਿਰਦਾ ਸੀਗਾ। ਅਤੇ ਹੁਣ ਫੇਰ ਮੈਨੂੰ ਨਹੀਂ ਪਤਾ ਕਿ ਇਹ ਸਿਆਸਤ ਦਾ ਇੱਕ ਪਾਰਟ ਆ ਜਾਂ ਉਹਨਾਂ ਨੂੰ ਕਿਸੇ ਨੇ ਪਲਾਨ ਕੀਤਾ ਵਾ ਕਿ ਅਸੀਂ ਆਪਸੀ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਵਾਈਏ।
ਤੇ
ਜਿਵੇਂ ਉਹ bjp ਸਮਰਥਕ ਰਹੇ ਆ, ਮੋਦੀ ਦਾ ਗੁਣਗਾਨ ਵੀ ਕਰਦੇ ਰਹੇ ਆ ਆਪਣੇ ਭਜਨਾਂ ਦੇ ਵਿੱਚ, ਕੀ ਲੱਗ ਰਿਹਾ ਵੀ?
ਹਾਂਜੀ, ਦੇਖੋ ਜੀ, ਇਹ ਤਾਂ ਹੁਣ ਸਾਫ਼ ਜੀ ਗੱਲ ਆ। ਹੁਣ ਤਾਂ ਇਹ ਜਦੋਂ ਪੁਲਿਸ, ਮੈਂ ਕਹਿੰਦਾ ਕਿ ਉਹਦੇ ਉੱਤੇ ਐਕਸ਼ਨ ਲਵੇ, ਐਫ ਆਈ ਆਰ ਦਰਜ ਕਰੇ ਅਤੇ ਉਹਨੂੰ ਵੈਰੀ ਉਹਨੂੰ ਬੁਲਾ ਕੇ ਇੱਥੇ ਉਹਨੂੰ ਪੁੱਛਿਆ ਜਾਵੇ ਤੇ ਉਹ ਕਿਹਦੀ ਸ਼ਹਿ ਦੇ ਉੱਤੇ ਐਡੇ ਵੱਡੇ ਵੱਡੇ ਬਿਆਨ ਦਿੰਦਾ ਜਾਂ ਆਪਸੀ ਫੁੱਟ ਪਵਾ ਰਿਹਾ ਭਾਈਚਾਰੇ ਦੇ ਵਿੱਚ।
ਤੋ ਆਪ ਤੁਸੀਂ ਕੀ ਲੱਗਦਾ ਕਿ ਤੁਹਾਡੇ ਹੋਰ ਜਥੇਬੰਦੀਆਂ ਵੀ ਤੁਹਾਡੇ ਨਾਲ ਜੁੜੀਆਂ, ਕਿ ਉਹ ਬਾਕੀ ਹੁਣ ਜਿਹੜੇ ਤੁਸੀਂ ਕਹਿੰਦੇ ਉਮੀਦਵਾਰ ਸੀਗੇ, ਇਹਨਾਂ ਉਮੀਦਵਾਰਾਂ ਦਾ ਵਿਰੋਧ ਵੀ ਕਰੋ ਤੁਸੀਂ?
ਬਿਲਕੁਲ ਸਰ, ਕਿਉਂ ਨਹੀਂ ਕਰਾਂਗੇ ਵਿਰੋਧ? ਜਿੱਥੇ ਮੈਂ ਤਾਂ ਬਿੱਟੂ ਸਾਹਿਬ ਨੂੰ ਕਹਿੰਦਾ, ਹੁਣ ਕਹਿੰਦਾ ਮੈਂ ਕਿ ਜੇ ਉਦੋਂ ਤਾਲੀਆਂ ਮਾਰ ਰਹੇ ਸੀਗੇ ਉਹਦੇ ਉਹਦੇ ਬਿਆਨ ਦੇ ਉੱਤੇ, ਬਿੱਟੂ ਸਾਹਿਬ ਖੜ੍ਹ ਕੇ ਉੱਥੇ ਐਂ ਦੁਆ ਕਰ ਰਹੇ ਸੀਗੇ ਕਿ ਜਿਵੇਂ ਉਹ ਜੋ ਕਹਿ ਰਿਹਾ ਕਿ ਉਹ ਸੱਚ ਹੀ ਕਹਿ ਰਿਹਾ ਕਿ ਨਹੀਂ ਹੋਣਾ ਚਾਹੀਦਾ, ਤੇ ਫਿਰ ਮਸੀਹ ਭਾਈਚਾਰੇ ਤੋਂ ਵੋਟਾਂ ਮੰਗਣ ਵੀ ਨਾ ਆਉਣ, ਨਾ ਤਾਂ ਸਾਡੇ ਕਿਸੇ ਚਰਚ ਦੇ ਵਿੱਚ ਜਾਣ।
ਯਾਨੀ ਕਿ ਬਾਈਕਾਟ ਕਰੋਗੇ?
ਬਾਈਕਾਟ ਆ ਜੀ, ਪੂਰਾ ਬਾਈਕਾਟ ਕਰਾਂਗੇ। ਮਸੀਹ ਭਾਈਚਾਰਾ ਪੂਰਾ ਬਾਈਕਾਟ ਕਰੂਗਾ ਇਹੋ ਜਿਹੇ ਲੀਡਰਾਂ ਦਾ।
ਮਤਲਬ ਬਿ- ਬਿੱਟੂ ਵੜਿੰਗ ਵੜਿੰਗ ਵੀ ਨਾਲ ਸੀਗਾ ਤੁਹਾਨੂੰ? ਵੜਿੰਗ ਦੋ- ਦੋਨੋਂ ਪਾਰਟੀਆਂ ਨਾਲ?
ਪੂਰੇ ਨਾਲ ਸੀਗੇ ਜੀ, ਉੱਥੇ ਸਟੇਜ 'ਤੇ ਖੜ੍ਹੇ ਸੀਗੇ ਇਹ। ਬਿਲਕੁਲ ਜੀ, ਕਰਾਂਗੇ ਅਸੀਂ, ਜਦੋਂ ਤੱਕ ਇਹ ਮਾਫੀਨਾਮਾ ਨਹੀਂ ਸਾਨੂੰ ਦਿੰਦੇ ਜਾਂ ਕੋਈ ਸਾਨੂੰ ਕਹਿੰਦੇ ਨਹੀਂ ਕਿ ਕਨ੍ਹਈਆ miital ਗਲਤ ਆ ਜਾਂ ਉਹਨਾਂ ਨੇ ਗਲਤ ਬਿਆਨਬਾਜ਼ੀ ਕੀਤੀ ਆ, ਉਦੋਂ ਤੱਕ ਸਾਡੇ ਕਿਸੇ ਵੀ ਚਰਚ ਦੇ ਵਿੱਚ ਨਾ ਆਉਣ। ਜੇ ਆਉਣਗੇ ਤੇ ਉਹਨਾਂ ਦਾ ਵਿਰੋਧ ਕੀਤਾ ਜਾਊਗਾ।
ਧੰਨਵਾਦ।